ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਸਨੇਰ, ਇਹ ਪਿੰਡ ਜੀਰਾ ਤਹਿਸੀਲ ਤੇ ਫਿਰੋਜ਼ਪੁਰ ਜ਼ਿਲ੍ਹੇ ਦਾ ਹੈ। ਜੀਰੇ ਦੇ ਬਿਲਕੁਲ ਨੇੜ ਇਹ ਪਿੰਡ ਰਹਿ ਜਾਂਦਾ ਹੈ। ਮੈਂ ਜਿਹੜੇ ਫਾਰਮ 'ਚ ਅੱਜ ਵੀਡੀਓ ਬਣਾ ਰਿਹਾ ਦੋਸਤੋ, ਇਹ ਫਾਰਮ ਹੈ ਸਨੇਰ ਤੋਂ ਲੌਂਗੋ ਦੇਵੇ ਵਾਲੀ ਸੜਕ ਦੇ ਉੱਤੇ। ਲੌਂਗੋ ਦੇਵੇ ਨੂੰ ਜੀਰੇ ਤੋਂ ਵੀ ਸਿੱਧੀ ਸੜਕ ਆਉਂਦੀ ਹੈ, ਉੱਥੋਂ ਸਨੇਰ ਨੂੰ ਜਿਹੜੀ ਸੜਕ ਪਾੜਦੀ ਹੈ, ਮਤਲਬ ਇਹ ਇੱਕ ਕਿਲੋਮੀਟਰ ਦਾ ਟੋਟਾ ਹੈ ਤੇ ਇਹਦੇ ਅੱਧ ਵਿਚਾਲੇ ਜੇ ਇਹ ਫਾਰਮ ਆ ਜਾਂਦਾ। ਖੇਤਾਂ ਦੇ ਵਿੱਚ ਸ਼ੈੱਡ ਬਾਈ ਜੀ ਹੋਰਾਂ ਦਾ ਬਣਿਆ ਹੋਇਆ, ਪੁਰਾਣਾ ਹੀ ਇਹਨਾਂ ਦਾ ਸ਼ੈੱਡ ਹੈ। ਇੱਕ ਵਾਰ ਪਹਿਲਾਂ ਵੀ ਇਹਨਾਂ ਨੇ ਇਹ ਕਿੱਤਾ ਬੰਦ ਕਰਤਾ ਸੀ, ਪਰ ਦੁਬਾਰਾ ਫੇਰ ਪਸ਼ੂ ਰੱਖਣੇ ਸ਼ੁਰੂ ਕੀਤੇ, ਵਹਿੜਾਂ ਖਰੀਦੀਆਂ। ਅੱਜ ਫੇਰ ਬਾਈ ਜੀ ਹੋਰਾਂ ਨੂੰ ਕਈ ਵਾਰਾਂ ਕੁਛ ਦਿੱਕਤਾਂ ਆ ਜਾਂਦੀਆਂ, ਉਹਦੇ ਕਰਕੇ ਇਹ ਗਾਵਾਂ ਸਾਰੀਆਂ ਹੀ ਫੇਰ ਵੇਚ ਦੇਣੀਆਂ। ਜਿੰਨੀਆਂ ਤੁਸੀਂ ਸਕਰੀਨ ਉੱਤੇ ਗਾਵਾਂ ਦੇਖ ਰਹੇ ਹੋ ਜਾਂ ਜਿਹੜਾ ਫਾਰਮ ਦੇ ਵਿੱਚ ਸਮਾਨ ਹੁੰਦਾ, ਜਿਨ੍ਹਾਂ ਦੇ ਵਿੱਚ ਇੱਕ ਮਿਲਕਿੰਗ ਮਸ਼ੀਨ ਇਸ ਸਾਈਡ ਤੇ ਲੱਗੀ ਵੀ ਹੈ, ਡਬਲ ਬਾਲਟੀ ਵਾਲੀ ਹੈ, ਡਬਲ ਬਕਟ ਵਾਲੀ ਹੈ। ਇਹ ਤੋਂ ਇਲਾਵਾ ਸਾਹਮਣੇ ਲੌਕ ਲੱਗੇ ਤੁਸੀਂ ਦੇਖ ਰਹੇ ਹੋ, ਕਿਊਬੀਕਲ ਪਰਲੇ ਪਾਸੇ ਪਏ ਆ, ਤੁਹਾਨੂੰ ਦਿਖਾ ਦੂੰਗਾ, ਅਜੇ ਫਿੱਟ ਵੀ ਨਹੀਂ ਕੀਤੇ ਸੀ, ਨਵੇਂ ਜਿਹੜੇ ਉਹ ਬਣ ਕੇ ਇਹਨਾਂ ਕੋਲ ਆਏ ਵੇ ਆ, ਉਹ ਵੀ ਵੇਚ ਦੇਣੇ ਆ। ਦੋ ਪਾਣੀ ਵਾਲੀਆਂ ਖੇਲਾਂ ਜਿਹੜੀਆਂ ਸਟੀਲ ਦੀਆਂ ਬਣੀਆਂ ਹੋਈਆਂ, ਦੋਨੇ ਇਹ ਵੀ ਦੇ ਦੇਣੀਆਂ। ਕੁਛ ਵੱਛੀਆਂ ਪਰਲੇ ਪਾਸੇ ਹੈਗੀਆਂ। ਇਹ ਤੋਂ ਇਲਾਵਾ ਵੱਡੇ ਪੱਖੇ ਜਿਹੜੇ ਫਾਰਮਾਂ ਦੇ ਵਿੱਚ ਹੁੰਦੇ ਆ, ਉਹ ਦੋ ਪੱਖੇ ਵੀ ਹੈਗੇ ਆ। ਸੋ ਜੋ ਕੁਝ ਤੁਸੀਂ ਸਕਰੀਨ ਉੱਤੇ ਦੇਖ ਰਹੇ ਹੋ, ਬਾਈ ਜੀ ਹੋਰਾਂ ਨੇ ਫਾਰਮ ਨਾਲ ਸੰਬੰਧਿਤ ਇਹ ਸਾਰਾ ਕੁਝ ਵੇਚਣਾ ਹੈ। ਬੇਨਤੀ ਇਦਾਂ ਦੀ ਵੀਡੀਓ 'ਚ ਇੱਕ ਤਾਂ ਹੱਥ ਬੰਨ੍ਹ ਕੇ ਇਹ ਹੁੰਦੀ ਹੈ ਵੀ ਫੋਨ ਬਹੁਤੇ ਆਉਣ ਕਰਕੇ ਕਈ ਵਾਰਾਂ ਕਾਲ ਰਿਸੀਵ ਨਹੀਂ ਹੋ ਸਕਦੀਆਂ ਹੁੰਦੀਆਂ ਹੁੰਦੀਆਂ, ਤਾਂ ਤੁਹਾਨੂੰ ਐਡਰੈਸ ਪ੍ਰੋਪਰ ਦੱਸਤਾ ਹੈ, ਬਾਈ ਜੀ ਹੋਰਾਂ ਦਾ ਨਾਮ ਕਨਫਰਮ ਕਰਾਂਗੇ, ਤੁਸੀਂ ਆ ਕੇ ਪਸ਼ੂ ਦੇਖੋਗੇ। ਦੂਜੀ ਬੇਨਤੀ ਇਹ ਰਹੂਗੀ ਵੀ ਸਾਡਾ ਕੰਮ ਸਿਰਫ ਵੀਡੀਓ ਬਣਾਉਣ ਦਾ ਹੈ, ਜਿਹਨੇ ਪਸ਼ੂ ਖਰੀਦਣਾ ਹੈ ਜੋ ਦੁੱਧ ਦੱਸਾਂਗੇ, ਕੋਸ਼ਿਸ਼ ਬਾਈ ਹੋਰੀ ਕਹਿੰਦੇ ਵੀ ਇਹੀ ਕਰਾਂਗੇ ਵੀ ਕਿਲੋ ਘੱਟ ਦੱਸਿਆ ਜਾਵੇ ਜਿੰਨਾ ਹਾਜ਼ਰ ਹੈ, ਪਰ ਫਿਰ ਵੀ ਤੁਸੀਂ ਦੋ ਟਾਈਮ ਚੋਵੋ, ਤਿੰਨ ਟਾਈਮ ਚੋਲ, ਸੌਦਾ ਇੱਥੇ ਆ ਕੇ ਕਰਿਓ ਤੇ ਤਸੱਲੀ ਵੀ ਤੁਸੀਂ ਫੁੱਲ ਕਰਨੀ ਹੈ ਤੇ ਉਹ ਤੁਹਾਡਾ ਹੱਕ ਵੀ ਬਣਦਾ ਹੈ। ਇੱਕ ਹੋਰ ਖਾਸ ਗੱਲ ਹੈ, ਜਿੰਨੀਆਂ ਵੀ ਗਾਵਾਂ ਤੁਸੀਂ ਸਕਰੀਨ ਉੱਤੇ ਦੇਖੋਗੇ, ਇਹਨਾਂ ਦੇ ਟੈਸਟ ਹੋਏ ਵੇ ਆ ਜਿਹੜੇ ਸ਼ਾਈਨ ਵੈਟ ਲੈਬੋਰਟਰੀ ਤੋਂ ਹੋਏ ਵੇ ਆ। ਬਾਈ ਜੀ ਹੋਰਾਂ ਕੋਲ ਰਿਪੋਰਟਾਂ ਸਾਰੀਆਂ ਗਾਵਾਂ ਦੀਆਂ ਇਸ ਟਾਈਮ ਮੌਜੂਦ ਹੈ। ਆਓ ਮਿਲੀਏ ਬਾਈ ਨੂੰ, ਸ਼ੁਰੂਆਤ ਕਰਦੇ ਹਾਂ ਪਹਿਲੇ ਨੰਬਰ ਤੇ ਇੱਕ ਸੋਹਣੀ ਵੈੜ ਤੋਂ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ। ਸਤਿ ਸ਼੍ਰੀ ਅਕਾਲ।
ਨਾਮ ਆਪਣਾ ਦੱਸ ਦਿਓ ਵੀਰੇ।
ਗੁਰਪਰਮ ਸਿੰਘ ਜੀ।
ਗੁਰਪਰਮ ਬਾਈ, ਪਿੰਡ ਦੇ ਵਿੱਚ ਆਪਣੇ ਕਈ ਵਾਰ ਕੱਚੇ ਨਾਮ ਹੁੰਦੇ ਆ, ਆਪਾਂ ਨੂੰ ਪਿੰਡ 'ਚ ਜੇ ਕਿਸੇ ਨੇ ਐਡਰੈਸ ਪੁੱਛ ਕੇ ਆਉਣਾ ਹੋਵੇ?
ਬਸ ਕੀ ਇਹਨਾਂ ਦਿਓਲ ਡੇਅਰੀ ਫਾਰਮ, ਜਿਹਨੂੰ ਮਰਜ਼ੀ ਪੁੱਛ ਕੇ ਜੀ, ਅਮਰ ਦਿਓਲ ਕੇ।
ਅਮਰ ਦਿਓਲ, ਠੀਕ ਹੈ, ਦਿਓਲ ਡੇਅਰੀ ਫਾਰਮ।
ਫਾਦਰ ਸਾਹਿਬ ਦਾ ਨਾਮ ਅਮਰ ਸਿੰਘ। ਤੇ ਹਾਂਜੀ, ਦਿਓਲ ਡੇਅਰੀ ਲੌਂਗ ਦੇਵੇ ਵਾਲੇ ਰੋਡ ਦੇ ਉੱਪਰ ਹੀ ਆ ਜੀ ਜਮਾਂ ਬਸ।
ਆ ਮੇਰੇ ਖਿਆਲ 'ਚ ਇੱਥੋਂ ਲੌਂਗ ਦੇ ਠੀਕ ਹੈ, ਉੱਤੇ ਹੀ ਆ, ਖੇਤਾਂ 'ਚ ਸਾਹਮਣੇ ਹੀ ਦਿਸਦਾ ਹੈ ਨਾ।
ਹਾਂ ਹਾਂਜੀ ਹਾਂਜੀ ਹਾਂਜੀ।
ਥੋੜਾ ਟਾਈਮ ਪਹਿਲਾਂ ਆਪਾਂ ਇੱਕ ਦੋ ਥਾਵਾਂ ਤੇ ਮਿਲੇ ਜਦੋਂ ਤੁਸੀਂ ਗਾਵਾਂ ਖਰੀਦ ਰਹੇ ਸੀ, ਅੱਜ ਆਪਾਂ ਵੇਚਣ ਲੱਗੇ ਆ, ਕੀ ਦਿੱਕਤ ਆ ਗਈ?
ਬਸ ਕੋਈ ਇੱਕ ਤਾਂ ਜੀ ਮੇਨ ਤਾਂ ਲੇਬਰ ਦਾ ਬਹੁਤ ਪ੍ਰੋਬਲਮ ਆ ਜੀ, ਮੇਨ ਚੱਕਰ ਤਾਂ ਇਹੀ ਆ, ਮੇਨ ਲੇਬਰ ਦਾ ਹੀ ਆ।
ਅੱਛਾ, ਠੀਕ ਹੈ।
ਇੱਕ ਸਾਈਲੇਜ ਨਹੀਂ ਪਾਇਆ ਪੂਇਆ ਗਿਆ ਤੇ ਇਸ ਕਰਕੇ ਨਾ ਨਹੀਂ ਕੰਮ ਸੂਤ ਆ ਰਿਹਾ, ਤੇ ਬਾਕੀ ਤੁਹਾਨੂੰ ਪਤਾ ਹੀ ਆ ਘਰੇਲੂ ਹੁੰਦੀਆਂ ਆਪਦੀਆਂ ਥੋੜੀਆਂ ਜਿਹੀਆਂ ਹਾਂ ਸੋ।
ਕਈ ਵਾਰ ਚਲੋ ਉਹ ਅਲੱਗ ਚੀਜ਼ ਹੈ।
ਅੱਜ ਫਿਰ ਇਹ ਆਪਾਂ ਪਸ਼ੂ ਵੀ ਵੇਚ ਦੇਣੇ ਆ ਤੇ ਜਾਂ ਜੋ ਮੈਂ ਚੀਜ਼ਾਂ ਦੱਸੀਆਂ ਸਾਰੀਆਂ ਸੇਲ ਕਰ ਰਹੇ।
ਹਾਂਜੀ ਹਾਂਜੀ ਹਾਂਜੀ, ਸਾਰਾ ਕੁਝ ਸੇਲ ਆ ਜੀ।
ਅੱਛਾ ਬਈ, ਇਹ ਸ਼ੈੱਡ ਸ਼ੈੱਡ ਤਾਂ ਆਪਾਂ ਇਸੇ ਤਰ੍ਹਾਂ ਰੱਖਣਾ।
ਸ਼ੈੱਡ ਤਾਂ ਹਜੀ ਇਸ ਤੋਂ ਪਸ਼ੂ ਸੇਲ ਕਰਨ ਤੋਂ ਬਾਅਦ ਵੇਖਾਂਗੇ ਜੀ ਇਹ ਤਾਂ।
ਅੱਛਾ, ਉਹ ਤੋਂ ਬਾਅਦ ਚ ਦੇਖਾਂ।
ਹਾਂ ਹਾਂਜੀ ਹਾਂਜੀ।
ਇੱਕ ਹੋਰ ਗੱਲ ਦੋਸਤੋ ਐਡ ਕਰਦੇ ਹਾਂ, ਮਿਲਕਿੰਗ ਮਸ਼ੀਨ, ਪਾਣੀ ਵਾਲੀਆਂ ਖੇਲਾਂ, ਪੱਖੇ, ਇਹ ਜਦੋਂ ਗਾਵਾਂ ਸਾਰੀਆਂ ਵਿਕੀਆਂ ਇਹ ਉਦੋਂ ਬਾਅਦ ਚ ਮਿਲਣੇ ਆ। ਕਈ ਵਾਰ ਕੁਛ ਭਰਾ ਇਸ ਚੀਜ਼ ਵਾਸਤੇ ਪਹਿਲਾਂ ਆ ਜਾਣ ਤਾਂ ਉਹ ਸੌਦਾ ਜ਼ਰੂਰ ਹੋ ਜਾਊਗਾ, ਪਰ ਮਿਲਣਗੇ ਉਦੋਂ ਜਦੋਂ ਗਾਵਾਂ ਵਿਕੀਆਂ, ਹਨਾ ਬਾਈ?
ਹਾਂ, ਸਹੀ ਗੱਲ ਆ ਜੀ। ਸੇਲ ਹੋ
ਬਾਈ ਇਸ ਟਾਈਮ ਜੇ ਦੁੱਧ ਦੀ ਗੱਲ ਕਰੀਏ ਤਾਂ ਅੰਦਾਜ਼ਨ ਦੁੱਧ ਕਿੰਨਾ ਚੱਲਦਾ ਹੋਊਗਾ?
ਡੇਢ ਕੁਆਂਟਲ ਹੈਗਾ ਜੀ ਆਪਣਾ ਸਾਰੀਆਂ ਗਾਈਆਂ ਥੱਲੇ।
ਡੇਢ ਕੁਆਂਟਲ ਦੁੱਧ ਹੈਗਾ।
ਹਾਂਜੀ ਹਾਂਜੀ ਹਾਂਜੀ।
ਸ਼ੁਰੂਆਤ ਪਹਿਲੇ ਨੰਬਰ ਵਾਲੀ ਵੈੜ ਤੋਂ ਕਰਦੇ ਹਾਂ।
ਇਹ ਵੈੜ ਜੀ ਕੀ ਹੈ ਨਾ, ਮੂੰਹੋਂ ਦੋਂਦੀ ਆ ਜੀ ਇਹ,
ਠੀਕ ਹੈ, ਦੁੱਧ ਇਸ ਟਾਈਮ ਕਿੰਨਾ?
ਤੇ ਦੁੱਧ ਇਸ ਟਾਈਮ ਜੀ ਬਾਈ ਤੋਂ ਉੱਪਰ ਜਾ ਰਹੀ ਹੈ, ਪਰ ਆਪਾਂ ਵੀਹ ਮੰਨ ਕੇ ਚੱਲਦੇ ਹਾਂ ਜੀ।
ਵੀਹ ਕਿਲੋ।
ਹਾਂਜੀ।
ਰੇਟ ਆਪਾਂ ਕੀ ਰੱਖਾਂਗੇ?
ਰੇਟ ਬਾਈ ਫੋਨ ਤੇ ਹੋਣਗੇ।
ਠੀਕ ਹੈ, ਖੋਲੀ ਵੀਰੇ ਨੂੰ ਦੋਸਤੋ ਤੋੜ ਕੇ ਦਿਖਾਉਣੇ।
ਹਾਂਜੀ, ਖੋਜ ਕੇ ਖੋਲ ਦੇ।
ਸੋ ਦੁੱਧ ਵੀਹ ਕਿਲੋ ਮੰਨ ਕੇ ਸੌਦਾ ਕਰ ਲਿਓ। ਸੌਦੇ ਬਿਹਤਰ ਹੀ ਹੈ ਵੀ ਕੋਲ ਆ ਕੇ ਕਰਿਓ ਪਸ਼ੂ ਦੇਖ ਕੇ, ਕਿਉਂਕਿ ਜਦੋਂ ਕਈ ਵਾਰ ਕੋਈ ਭਰਾ ਸੌਦਾ ਕਰ ਲੈਂਦਾ, ਆ ਕੇ ਚੀਜ਼ ਫਿੱਟ ਨਾ ਆਵੇ ਤਾਂ ਉਹ ਦੂਜੇ ਜਿਹਨੇ ਚੀਜ਼ ਵੇਚ ਪਸ਼ੂ ਵੇਚਣਾ ਉਹਦਾ ਫਿਰ ਪਸ਼ੂ ਰੁਕ ਜਾਂਦਾ।
ਹਾਂ, ਪਰੇ ਨੂੰ ਲੈ ਜਾ, ਪਰੇ ਨੂੰ ਕੱਚੇ ਦਾ
ਸੋ ਕਿਉਂਕਿ ਇਹਨਾਂ ਨੇ ਵੇਚਣੀਆਂ ਹੀ ਆ ਤੇ ਜਿਹਨੇ ਖਰੀਦਣੀਆਂ ਤੇਲ ਜ਼ਰੂਰ ਤੁਹਾਡਾ ਮੱਚ ਸਕਦਾ, ਹੋ ਸਕਦਾ ਆਉਂਦਿਆਂ ਨੂੰ ਉਹ ਚੀਜ਼ ਵਿਕ ਜੇ, ਪਰ ਇੱਥੇ ਆ ਕੇ ਸੌਦੇ ਕਰਿਓ। ਤੁਸੀਂ ਢਾਂਚਾ ਦੇਖੋ ਵੈੜ ਦਾ, ਫਿਟਿੰਗ ਵਾਲਾ ਹਵਾਨਾ ਹੈ, ਸੋਹਣਾ ਸਟਰਕਚਰ ਹੈ। ਲੈ ਚਲੋ ਬਾਈ ਬੰਨ।
ਲੈ ਜਾ, ਲੈ ਚੱਲ, ਲੈ ਚੱਲ,
ਸੋ ਇਹ ਤੁਸੀਂ ਪਹਿਲੇ ਨੰਬਰ ਤੇ ਪਹਿਲਾ ਸੂਆ ਵੈੜ ਦੇਖੋ। ਸਾਇਲੇਜ ਵਗੈਰਾ ਦੋਸਤੋ ਨਹੀਂ ਪਾਇਆ ਗਿਆ ਤੇ ਉਹ ਵੀ ਕਈ ਵਾਰਾਂ ਕਾਰਨ ਕੁਛ ਹਰੇਕ ਇਨਸਾਨ ਦੇ ਆਪਦੇ ਘਰਾਂ ਦੇ ਕਈ ਵਾਰਾਂ ਕੋਈ ਮਜਬੂਰੀਆਂ ਹੁੰਦੀਆਂ ਤਾਂ ਚੀਜ਼ ਵੇਚਣੀ ਪੈ ਜਾਂਦੀ ਹੈ।
ਲੈ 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 ਕੇ।
ਸੋ ਇਹ ਪਹਿਲੇ ਨੰਬਰ ਤੇ ਵੈੜ, ਜਿਹੜੀ ਦੋ ਨੰਬਰ ਤੇ ਗਾਂ ਬਾਈ ਕਿੰਨਾ ਦੁੱਧ ਹੋਊ?
ਇਹ ਜੀ ਦੁੱਧ ਇਹਦੇ ਥੱਲੇ ਕੀ ਹੈ ਨਾ ਚੌਵੀ ਕਿਲੋ ਆ, ਪਰ ਆਪਾਂ ਬਾਈ ਮੰਨ ਕੇ ਚੱਲਦੇ ਆ ਜੀ।
ਹੂੰ, ਠੀਕ ਹੈ, ਖੋਲੀ ਬਾਈ।
ਹਾਂਜੀ, ਜੱਗੇ ਖੋਲਦੇ ਖੋਲਦੇ ਨਾਲ ਦੀ ਨਾਲ ਖੋਲ ਕੇ ਤੋਰੀ ਚੱਲ ਬਾਈ।
ਸੋ ਇਹਦਾ ਥੱਲੇ ਦੁੱਧ ਬਾਈ ਕਹਿੰਦਾ ਵੀ ਬਾਈ ਕਿਲੋ ਵਾਂਗੂ ਹੋਊਗਾ। ਖੈਰ ਤੁਸੀਂ ਢਾਂਚਿਆਂ ਤੋਂ ਅੰਦਾਜ਼ਾ ਲਾ ਲਓ,
ਆਪਾਂ ਕਿਲੋ ਬਾਈ ਘੱਟ ਹੀ ਦੱਸਾਂਗੇ, ਕਿਉਂ ਪਰੇ ਨੂੰ ਲੈ ਜਾ ਕਰ ਲੰਮੀ ਲੰਮੀ।
ਵੱਡੇ ਢਾਂਚੇ ਦੀ ਗਾਂ ਹੈ, ਇੱਕ ਪਾਸਾ ਜ਼ਰੂਰ ਦਿਖਾਉਂਦੀ ਹੈ ਇਹ ਬਈ, ਸਾਈਡ ਜੀ ਦਿਖਾਈ ਜਾਂਦੀ ਹੈ ਥੋੜੀ ਥੋੜੀ।
ਇਹ ਥੋੜਾ ਜਿਹਾ ਦੁੱਧ ਜੀ ਇੱਕ ਥਾਂ 'ਚ ਜ਼ਿਆਦੇ ਆ, ਦੂਜਿਆਂ 'ਚ ਥੋੜਾ ਜਿਹਾ ਘੱਟ ਆ ਜੀ, ਇਹ ਗੱਲ ਆ।
ਓਕੇ ਠੀਕ ਹੈ, ਚੱਲਦੇ ਸਹੀ ਹੈ ਸਾਰੇ ਥਣ?
ਹਾਂਜੀ ਹਾਂਜੀ, ਥਾਂ ਚਾਰੇ ਵਧੀਆ ਚੱਲਦੇ ਜੀ ਪ੍ਰੋਪਰ।
ਠੀਕ ਹੈ। ਸੋ ਦੋਸਤੋ ਥਣ ਚਾਰੇ ਚੱਲਦੇ ਆ, ਪਰ ਇੱਕ ਥਣ ਚ ਦੁੱਧ ਜ਼ਿਆਦੇ ਆ, ਜਿਹੜਾ ਪਾਸਾ ਥੋੜਾ ਜਿਹਾ ਹੈਵੀ ਦਿਖਾਉਂਦੀ ਹੈ।
ਛੱਡ ਦੇ, ਚੱਲ ਕੋਈ ਨਹੀਂ, ਛੱਡ ਦੇ, ਆ ਜਾ ਇੱਧਰ।
ਆ ਇਹ ਤੋਂ ਅੱਗੇ ਜਿਹੜੀ ਗਾਂ ਖੜੀ ਹੈ ਬਾਈ,
ਲਓ ਜੀ ਖੋਲ। ਇਹ ਬਾਈ ਪਹਿਲਾ ਸੂਆ ਹੀ ਇਹ ਵੀ।
ਦੁੱਧ ਕਿੰਨਾ ਹੋਊ?
ਇਹ ਦੁੱਧ ਦੇ ਥੱਲੇ ਵੀ ਕੀ ਨਾ ਵੀਹ ਲੀਟਰ ਹੀ ਆ ਜੀ।
ਵੀਹ ਲੀਟਰ ਦੁੱਧ ਹੈਗਾ।
ਹਾਂਜੀ,
ਠੀਕ ਹੈ, ਸੋ ਠੀਕ ਹੈ, ਸੋ ਦੁੱਧ ਦੋਸਤੋ ਵੀਹ ਲੀਟਰ ਹੈ।
ਇਹ ਵੀ ਦੰਦਾਂ 'ਚ ਹੀ ਆ ਵੱਛੀ, ਇਹ ਨਹੀਂ ਪਤਾ ਦੋਂਦੀ ਆ ਕਿ ਚੌਗੀ ਆ।
ਹੂੰ,
ਥੋੜਾ ਜਿਹਾ ਪੈਰਾਂ ਦਾ ਬਣਾਉਂਦੀ ਆ, ਆਹ ਬਣਾਉਣ ਵਾਲੇ ਆ ਕੀ ਆ ਨਾ ਕੱਚੇ ਹੋ ਗਏ, ਕੱਚੇ ਦਾ ਕੀ ਆ ਨਾ ਵਧੀਆ ਤੁਰਦੀ ਆ।
ਠੀਕ ਹੈ, ਖੁਰ ਬਣਾਉਣ ਵਾਲੇ ਦੋਸਤੋ। ਠੀਕ ਹੈ, ਲਿਆ ਵੀਰੇ ਵਾਪਸ।
ਅੱਗੇ ਰਹਿਣ ਦੇ ਯਾਰ, ਨਹੀਂ ਆਉਂਦੀ ਤਾਂ ਆ ਜਾਓ ਅਗਲੀ ਸਾਈਡ।
ਸੋ ਦੋਸਤੋ, ਇਹਦੇ ਥਣ ਬਹੁਤ ਸੋਹਣੇ ਆ। ਇਹ ਅਸੀਂ ਸਵੇਰ ਹੀ ਵੀਡੀਓ ਬਣਾ ਰਹੇ ਹਾਂ ਤੇ ਗਾਵਾਂ ਦੀ ਅਸੀਂ ਮਿਲਕਿੰਗ ਇਹ ਸੋਚਿਆ ਵੀ ਬਾਅਦ ਚ ਹੀ ਕਰਾਂਗੇ ਕਿਉਂਕਿ ਹਵਾਨਾ ਸਹੀ ਦਿਖਾ ਦਿੰਦਾ ਪਸ਼ੂ। ਬਾਈ ਕੀ ਡਿਟੇਲ ਆ ਵੈੜ ਦੀ, ਕਿੰਨਾ ਦੁੱਧ?
ਇਹ ਵੀ ਪਹਿਲਣੀ ਆ ਜੀ, ਦੋਂਦੀ ਵੱਛੀ ਆ ਜੀ।
ਦੁੱਧ ਕਿੰਨਾ ਹੋਊਗਾ?
ਇਹ ਦੁੱਧ ਇਹ ਥੱਲੇ ਵੀਹ ਲੀਟਰ ਹੀ ਆ ਜੀ,
ਵੀਹ ਲੀਟਰ ਦੁੱਧ ਦੇ ਥੱਲੇ ਆ। ਠੀਕ ਹੈ,
ਵੀਹ ਤੋਂ ਵੱਧ ਹੀ ਹੋ ਸਕਦਾ, ਘੱਟ ਨਹੀਂ ਜੀ ਇਹ ਥੱਲੇ, ਪਰ ਆਪਾਂ ਕਿਲੋ ਡੇਢ ਕਿਲੋ ਦੋ ਕਿਲੋ ਘੱਟ ਹੀ ਦੱਸਾਂਗੇ ਬਾਈ।
ਠੀਕ ਹੈ। ਸੋ ਇਹ ਚਾਰ ਗਾਵਾਂ ਜਿਹੜੀਆਂ ਦਿਖਾਤੀਆਂ। ਇਦੋਂ ਅੱਗੇ ਬਾਈ ਜਿਹੜੀ ਵੱਛੀ,
ਇਹਦੇ ਥੱਲੇ ਹੈਗਾ ਜੀ ਚੌਦਾਂ ਕਿਲੋ।
ਠੀਕ ਹੈ,
ਇਹ ਵੀ ਦੋ ਦੰਦ ਦਾ ਵੈੜ ਜੀ,
ਚੌਦਾਂ ਕਿਲੋ ਦੁੱਧ ਇਸ ਟਾਈਮ, ਪਹਿਲਾ ਸੂਆ ਸੂਈ ਹੈ।
ਇਹ ਵੀ ਦੋ ਦੰਦ ਹੀ ਆ ਵੈੜ।
ਇਹਨਾਂ ਦੇ ਬੱਚੇ ਹੈਗੇ ਆਪਣੇ ਕੋਲ?
ਹਾਂਜੀ, ਬੱਚੇ ਕੀ ਹੈ ਨਾ, ਇਹ ਵੈੜ ਦਾ ਪਹਿਲੀ ਦਾ ਹੈਗਾ ਜੀ ਬੱਚੀ ਤੇ ਤਿੰਨ ਵਾਲੀ ਦੀ ਜੀ।
ਠੀਕ ਹੈ, ਠੀਕ ਹੈ। ਸੋ ਕੁਛ ਕੁ ਗਾਵਾਂ ਦੀਆਂ ਵੱਛੀਆਂ ਹੈ, ਬਾਕੀ ਜਿਹੜੇ ਵੱਛੇ ਸੀਗੇ ਉਹ ਉਹਨਾਂ ਦੀ ਜਿਹੜੀ ਉਹ ਚੜਾਈ ਕਰ ਗਏ ਆ।
ਬੱਚੇ ਸੀ ਉਹ ਤਾਂ ਜੀ ਫਿਰ।
ਠੀਕ ਹੈ ਬਾਈ, ਇਦੋਂ ਅੱਗੇ ਜਿਹੜੀ ਵੈੜ ਖੜੀ ਹੈ ਬਾਈ,
ਇਹ ਵੀ ਬਾਈ ਦੰਦਾਂ ਜੀ ਆ, ਤੇ ਇਹ ਵੀ ਪਹਿਲਣ, ਇਹ ਥੱਲੇ ਦੁੱਧ ਕੀ ਹੈ ਨਾ ਹੈਗਾ ਬਾਰਾਂ ਕੁ ਕਿਲੋ ਹੋਊਗਾ ਜੀ।
ਹੂੰ, ਦੁੱਧ ਕਿੰਨਾ ਕੁ ਹੋਊ? ਠੀਕ ਹੈ, ਸੋ ਬਾਰਾਂ ਕਿਲੋ ਦੁੱਧ ਹੈਗਾ। ਅੱਛਾ, ਜੇ ਕੋਈ ਵੀਰ ਸਾਰੀਆਂ ਗਾਵਾਂ ਇਕੱਠੀਆਂ ਹੀ ਖਰੀਦਣੀਆਂ ਚਾਹਵੇ, ਡੇਢ ਕੁਇੰਟਲ ਦੁੱਧ ਤੋਲ ਕੇ ਲੈਣਾ ਚਾਹਵੇ, ਉਵੇਂ ਵੀ ਕਰ ਲਾਂਗੇ ਸੌਦਾ?
ਹਾਂਜੀ ਹਾਂਜੀ, ਆਪਾਂ ਸੌ ਦੀ ਰਾਜੀ ਤਾਂ ਆਈ ਆ ਵੀ ਜੇ ਕੋਈ ਕੱਲ ਇੱਕ ਬੰਦਾ ਹੀ ਖਰੀਦੇ ਤਾਂ ਵਧੀਆ ਜੀ, ਬੈਸਟ ਆ।
ਠੀਕ ਹੈ। ਸੋ ਜੇ ਕੋਈ ਸਾਰੀਆਂ ਖਰੀਦਣੀਆਂ ਚਾਹੁੰਦਾ, ਡੇਢ ਕੁਇੰਟਲ ਦੁੱਧ ਤੁਸੀਂ ਸਾਰੀਆਂ ਦਾ ਹੀ ਚੋ ਲੈਣਾ।
ਹਾਂਜੀ,
ਇਦੋਂ ਅੱਗੇ ਬਾਈ,
ਇਹ ਚੌਗੀ ਆ ਜੀ ਮੂੰਹ ਤੋਂ, ਦੁੱਧ ਇਹਦੇ ਥੱਲੇ ਵੀ ਹੈਗਾ ਜੇ ਕਿ ਸੋਲਾਂ ਕਿਲੋ ਹੋਊਗਾ।
ਠੀਕ ਹੈ, ਦੁੱਧ ਕਿੰਨਾ ਕੁ ਹੋਊ?
ਹਾਂ, ਸੋਲਾਂ ਕਿਲੋ ਆਈ ਇਹ ਥੱਲੇ।
ਠੀਕ ਹੈ, ਸੋਲਾਂ ਕਿਲੋ ਦੁੱਧ ਦੋਸਤੋ ਹੈਗਾ। ਮੋੜ ਲਾ ਬਾਈ। ਸੋ ਇਹ ਤਾਂ ਸਿਰਫ ਤੁਹਾਨੂੰ ਢਾਂਚੇ ਹੀ ਦਿਖਾਉਣੇ ਆ, ਬਾਕੀ ਤੁਸੀਂ ਆ ਕੇ ਸੌਦੇ ਕਰਨੇ ਆ।
ਗਾਂ ਨੂੰ ਲੈ ਜਾ ਕਰ ਮਾੜਾ ਜਿਹਾ।
ਬਾਕੀ ਭਾਵੇਂ ਇੱਥੇ ਖੜੀਆਂ ਦਿਖਾ ਦਿਓ ਜੀ ਬਾਈ, ਜਿਹੜੀਆਂ ਜਿਹੜੀਆਂ ਜਿਹੜੀ ਇਹ ਗਾਂ।
ਹਾਂ, ਦਿਖਾ ਲਓ ਜੀ। ਇਹ ਗਾਂ ਜੀ ਤਿੱਲ ਆ, ਅਠਾਰਾਂ ਕਿਲੋ ਦੁੱਧ ਆ ਜੀ ਇਹ ਥੱਲੇ।
ਹੂੰ, ਠੀਕ ਹੈ,
ਨਹੀਂ ਰਹਿਣ ਦੇ, ਚੱਲ ਖੜੀ ਰਹਿਣ ਦੇ, ਤਿੱਲ ਤੋਰ ਦੇ, ਚੱਲ ਇੱਧਰ ਨੂੰ ਤੋਰ ਦੇ ਇਹ।
ਤੋਰੀ ਦੇ, ਤੋਰ ਦੇ। ਠੀਕ ਹੈ, ਇਹਦਾ ਬਹਿਣੀ ਵਾਲਾ ਪਾਸਾ ਪਿਛਲਾ ਥਾਂ ਨਹੀਂ ਚੱਲਦਾ ਹਨਾ।
ਹਾਂਜੀ ਹਾਂਜੀ, ਬਹਿਣੀ ਵਾਲਾ ਪਿਛਲਾ ਪਾਸਾ ਤਿੱਲ ਆ ਜੀ ਇਹ, ਅਠਾਰਾਂ ਕਿਲੋ ਦੁੱਧ ਇਹ ਥੱਲੇ।
ਠੀਕ ਹੈ, ਇਹ ਲੂਜ ਹਵਾਨੇ ਚ ਆ ਦੱਸੋ।
ਹਾਂ,
ਲਿਆਓ ਬਈ। ਸੋ ਇਸ ਤਰ੍ਹਾਂ ਦਾ ਇਹਦਾ ਹਵਾਨਾ। ਇਹ ਤੋਂ ਅੱਗੇ ਕੁਛ ਹੋਰ ਵੈੜਾਂ ਹੈਗੀਆਂ ਆ ਬਾਈ, ਇਹ ਤੋਂ ਅਗਲੀ ਵੈੜ ਦੀ ਡਿਟੇਲ ਦੱਸ ਦਿਓ।
ਇਹ ਬਾਈ ਕੀ ਹੈ ਨਾ ਦੂਜਾ ਸੂਆ ਜੀ, ਤੇ ਦੁੱਧ ਹੈਗਾ ਗਿਆਰਾਂ ਬਾਰਾਂ ਕਿਲੋ ਇਹ ਥੱਲੇ ਵੀ।
ਹੂੰ, ਠੀਕ ਹੈ,
ਇਹ ਤੋਕੜੀ ਆ ਮਤਲਬ ਕਹਿ ਸਕਦੇ ਆ, ਏ ਆਈ ਹੋਈ ਆ, ਪਰ ਕੀ ਆ ਨਾ ਕਨਫਰਮ ਨਹੀਂ ਗੀ।
ਹੂੰ ਹੂੰ, ਠੀਕ ਹੈ।
ਹਾਂ, ਤੇ ਇਸ ਤੋਂ ਅੱਗੇ ਵੀ ਕੀ ਆ ਨਾ, ਅੱਛਾ ਇਹਦੇ ਥੱਲੇ ਵੀ ਹੈਗਾ ਬਾਰਾਂ ਕਿਲੋ ਜੀ।
ਬਾਰਾਂ ਕਿਲੋ ਦੁੱਧ ਇਹਦੇ ਥੱਲੇ ਵੀ ਹੈਗਾ।
ਹਾਂ, ਦੁੱਧ ਬਾਰਾਂ ਕਿਲੋ ਇਹ ਥੱਲੇ ਵੀ ਆ।
ਠੀਕ ਹੈ, ਮਾੜਾ ਮਾੜਾ ਤੋਰ ਹੀ ਦੇ ਬਈ ਇਹਨਾਂ ਨੂੰ।
ਇਹਨੂੰ ਤੋੜ ਦੇ ਮਾੜਾ ਜਿਹਾ।
ਦੂਜੀ ਵੀ ਸਾਫ ਸੁਥਰੀ ਗਾਂ ਦੋਸਤੋ ਵੈਸੇ, ਪਰ ਬਹੁਤੀ ਲੰਬੀ ਵੀਡੀਓ ਨਾ ਜਾਵੇ, ਵਾਈਟ ਜੇ ਰੰਗ ਦੀ ਤੋਰ ਦਿੰਦੇ ਆ।
ਹਾਂਜੀ ਹਾਂਜੀ।
ਸੋ ਇਹਦਾ ਢਾਂਚਾ ਦੇਖ ਲਓ। ਠੀਕ ਹੈ ਬਈ, ਇੱਧਰ ਲਾਸਟ ਉੱਤੇ ਜਿਹੜੀ ਗਾਂ।
ਲਾਸਟ ਤੇ ਹੀ ਇਹ ਸਿੰਗਾਂ ਵਾਲੀ ਆ।
ਹੂੰ,
ਇਹ ਦੁੱਧ ਸੱਜਰ ਦਾ ਤਾਂ ਬਹੁਤ ਸੀਗਾ ਤੇ ਹੁਣ ਖੈਰ ਕੀ ਹੈ ਨਾ, ਥੋੜਾ ਜਿਹਾ ਇਹ ਮਤਲਬ ਟੀਕਾ ਟੂਕਾ ਭਰਾਇਆ, ਮਤਲਬ ਹਜੀ ਖੜੀ ਨਹੀਂ।
ਅੱਛਾ, ਹੁਣ ਦੁੱਧ ਕਿੰਨਾ ਹੋਊਗਾ?
ਹੁਣ ਦੁੱਧ ਦਸ ਬਾਰਾਂ ਕਿਲੋ ਹੈ ਬਸ, ਇੱਥੇ ਲਾ ਲਓ ਜੀ, ਬਾਰਾਂ ਲਾ ਲਓ, ਤੇਰਾਂ ਲਾ ਲਓ।
ਤੇਰਾਂ ਕਿਲੋ ਵਾਂਗੂ ਦੁੱਧ ਵੀਰ ਦੱਸਦਾ ਜਿਹੜਾ ਮਿਲਕਿੰਗ ਕਰਦਾ ਵੀ ਇਸ ਗਾਂ ਥੱਲੇ ਹੈਗਾ।
ਹਾਂਜੀ।
ਸਿੰਗੇ ਦੇ ਜ਼ਰੂਰ ਹੈ, ਹਵਾਨਾ ਸਾਫ ਸੁਥਰਾ ਸੋਹਣਾ।
ਬਰੀਡ ਬਹੁਤ ਵਧੀਆ ਜੀ, ਸਿੰਗ ਹੀ ਆ ਬਸ ਬਹੁਤ ਜ਼ਿਆਦਾ ਖਾਣ ਖੂਨ ਦੇ ਪੱਖੋਂ, ਭਲਾਂ ਦੀ ਅੱਧੀ ਬੋਰੀ ਫੀਡ ਦੀ ਕੱਲੀ ਨੂੰ ਖਵਾ ਦੇ।
ਅੱਛਾ, ਠੀਕ ਹੈ।
ਹਾਂ
ਅੱਛਾ, ਇਹ ਜਿਹੜੀਆਂ ਵੱਛੀਆਂ ਛੋਟੀਆਂ ਉਹ ਤਾਂ ਆਪਾਂ ਗਾਵਾਂ ਨਾਲ ਹੀ ਦੇ ਦਿਆਂਗੇ।
ਹਾਂਜੀ ਹਾਂਜੀ। ਇਹ ਵੱਛੀਆਂ ਜੀ, ਇੱਧਰ ਤਿੰਨ ਵੱਛੀਆਂ ਇਹ।
ਠੀਕ ਹੈ,
ਇੱਧਰ ਦੀ ਆ ਜਾਓ, ਉੱਪਰ ਦੀ ਭਲਾਈ ਬਣਾ ਲੈਂਦੇ।
ਬਸ ਇੱਥੋਂ ਖੜੇ ਦਿਖਾ ਦੇਣੀਆਂ ਤੁਸੀਂ, ਇਹ ਗਾਵਾਂ ਨਾਲ ਦੇ ਦਿਆਂਗੇ।
ਹਾਂ ਹਾਂਜੀ।
ਠੀਕ ਹੈ, ਇਹ ਤੋਂ ਇਲਾਵਾ ਜਿਹੜੀਆਂ ਬਈ ਇਹ ਪਾਣੀ ਵਾਲੀਆਂ ਖੇਲਾਂ,
ਇਹ ਤਿੰਨ ਇਹ ਵੀ ਹਾਂ ਆਪਾਂ ਦੇਣੀਆਂ, ਪਰ ਦੇਵਾਂਗੇ ਜਿਵੇਂ ਪਸ਼ੂ ਸੇਲ ਹੋਏ ਤੋਂ ਬਾਅਦ ਹੀ।
ਠੀਕ ਹੈ, ਸੌਦਾ ਕੋਈ ਕਰ ਲੇ ਲੈ, ਉਦੋਂ ਬਾਅਦ ਚ ਜਾਊਗਾ, ਜਾਂ ਉਹ ਤੁਸੀਂ ਗੱਲ ਕਰ ਲਿਓ ਜਿਹੜਾ ਖਰੀਦਣ ਵਾਲਾ।
ਠੀਕ ਆ। ਹਾਂਜੀ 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 ਹਾਂਜੀ। ਤੇ ਇਹਦਾ ਇਹ ਗਾਂ ਜੀ ਇਹ ਗੱਭਣ ਆ ਤੇ ਇਹਦਾ ਮਤਲਬ ਮਹੀਨੇ ਦੇ ਲਗਭਗ ਜੇ ਮਤਲਬ ਹੈਗਾ ਟਾਈਮ, ਪੱਚੀ ਦਿਨ ਵੀ ਕਹਿ ਸਕਦੇ ਆ, ਮਹੀਨਾ ਵੀ ਕਹਿ ਸਕਦੇ ਆ।
ਹੂੰ, ਠੀਕ ਹੈ,
ਤੇ ਦੁੱਧ ਵੀ ਇਹਦੇ ਥੱਲੇ ਕੀ ਹੈ ਨਾ ਬਿਆਲੀ ਕਿਲੋ ਆਪਾਂ ਚੋਇਆ ਪਿਛਲੇ ਸੂਏ ਇਹਦੇ ਥੱਲੇ।
ਠੀਕ ਹੈ, ਠੀਕ ਹੈ। ਸੋ ਦੋਸਤੋ ਮਹੀਨਾ ਪੱਚੀ ਦਿਨ ਵੀ ਹੋ ਸਕਦੇ ਤੇ ਪੈਂਤੀ ਵੀ ਲੈ ਸਕਦੀ ਹੈ।
ਹਾਂਜੀ ਹਾਂਜੀ।
ਸੋ ਇੱਕ ਮਹੀਨਾ ਲਗਭਗ ਮੰਨ ਕੇ ਬਾਕੀ।
ਕੋਈ ਨਹੀਂ, ਕਨਫਰਮ ਕਰ ਦਾਂਗੇ ਆਪਾਂ, ਮਤਲਬ ਇੰਨਾ ਕੀ ਹੈ ਟਾਈਮ ਇਦੂ। ਹਾਂ
ਠੀਕ ਹੈ, ਓਕੇ। ਸੋ ਬਾਈ ਕਹਿੰਦਾ ਵੀ ਕਨਫਰਮ ਕਰ ਲਾਂਗੇ, ਚੰਗੇ ਦੁੱਧ ਵਾਲੀ ਵੈੜ ਹੈ।
ਹਾਂ, ਬਿਆਲੀ ਲੀਟਰ ਦੁੱਧ ਦਿੱਤਾ ਜੀ ਇਹਨੇ।
ਅੱਛਾ,
ਹਾਂਜੀ
ਠੀਕ ਹੈ, ਸਾਫ ਸੁਥਰਾ ਹਵਾਨਾ।
ਹਾਂ।
ਇਹ ਤੋਂ ਅੱਗੇ ਬਾਈ ਜਿਹੜੀ ਵੈੜ।
ਇਹ ਵੀ ਜੀ ਗੱਭਣ ਆ, ਇਹ ਡਰਾਈ ਕੀਤੀ ਆ ਹਾਂਜੀ।
ਠੀਕ ਹੈ, ਠੀਕ ਹੈ,
ਕੀ ਹੈ ਨਾ ਮਤਲਬ ਇਸ ਇਹ ਹੈਗੀ ਆ ਸੱਤ ਕੁ ਮਹੀਨੇ ਦੇ ਲਗਭਗ,
ਠੀਕ ਹੈ,
ਆ ਸੱਤ ਤੋਂ ਅੱਠ ਕੀ ਹੈ ਨਾ ਉਹੀ ਬਸ
ਠੀਕ ਹੈ। ਦੋ ਕੁ ਮਹੀਨੇ ਰਹਿੰਦੇ ਦੋਸਤੋ ਦੁੱਧੋਂ, ਇਹ ਡਰਾਈ ਲਗਭਗ ਹੋ ਗਈ ਹੈ ਹੁਣ, ਤੋਕੜ ਗੱਭਣ, ਇਹ ਵੀ ਵੇਚ ਦੇਣੀ ਹੈ ਬਾਈ ਨੇ। ਲਿਆਓ ਵੀਰੇ ਵਾਪਸ।
ਡਰਾਈ ਕੀਤੀ ਇਹ।
ਠੀਕ ਹੈ, ਇਹ ਤੋਂ ਅੱਗੇ ਜਿਹੜੀ ਵੈੜ ਖੜੀ ਹੈ।
ਇਹ ਵੈੜ ਜੀ ਕੀ ਹੈ ਨਾ, ਇਹ ਵੀ ਸੱਤਾਂ ਮਹੀਨਿਆਂ ਦੀ ਗੱਭਣ ਆ, ਪਰ ਇਹ ਥਣ ਦੋ ਆ ਜੀ ਇਹਦੇ, ਦੋ ਹੀ ਚੱਲਦੇ ਜੀ।
ਹੂੰ, ਠੀਕ ਹੈ, ਦੋ ਹੀ ਚੱਲਦੇ ਆ।
ਐਵੇਂ ਜਿਹੜੀ ਗੱਲ ਆ, ਇੱਧਰ ਉਰਲੇ ਪਾਸੇ ਵਾਲੇ ਦੋਵੇਂ ਕੀ ਹੈ ਨਾ ਬੈਠੇ ਆ, ਪਹਿਲੇ ਦੋਵੇਂ ਹੀ ਚੱਲਦੇ ਆ।
ਓਕੇ, ਸੋ
ਦੁੱਧ ਬਹੁਤ ਸੀਗਾ ਤੇ ਉਹ ਕੀ ਹੈ ਨਾ ਮਚੈਟਸ ਦੇ ਕਾਰਨ ਕੀ ਹੈ ਨਾ ਹੋ ਗਈ ਪ੍ਰੋਬਲਮ ਇਹਨੂੰ।
ਠੀਕ, ਓਕੇ।
ਠੀਕ।
ਅੱਛਾ ਬਾਈ, ਦੋ ਪੱਖੇ ਆ, ਇੱਕ ਤਾਂ ਵੈਂਸਨ ਕੰਪਨੀ ਦਾ, ਜਿਹੜਾ ਦੂਜਾ ਪੱਖਾ ਉਹ ਕਿਹੜੀ ਕੰਪਨੀ ਹੈ?
ਇਹ ਬਾਈ ਜੀ ਚਾਈਨਾ ਮੇਡ ਆ, ਕੀ ਹੈ ਨਾ ਮੂਹਰੋਂ ਉਹ ਬਲੋਰ ਵੀ ਓਪਨ ਹੁੰਦੇ ਉਹਦੇ, ਮਤਲਬ ਉਹ ਬਲੋਰ ਜਿਹੇ ਵਾਲਾ।
ਅੱਛਾ, ਸਮਝ ਗਏ, ਜਿਵੇਂ ਕੂਲਰ ਕੂਲਰ ਹੁੰਦੇ।
ਹਾਂ, ਕੂਲਰ ਟਾਈਪ ਜਾਂ ਉਹ।
ਠੀਕ ਹੈ, ਉਹ ਵਧੀਆ ਹਵਾ।
ਹਾਂ ਹਾਂ, ਕੰਪੇਅਰ ਦੋਵੇਂ ਇੱਕੋ ਜਿਹੀ ਆ, ਸੇਮ ਹੀ ਆ ਹਵਾ ਜੀ, ਕੋਈ ਬਾਹਲਾ ਨਹੀਂ ਫਰਕ।
ਕਿੰਨਾ ਕਿੰਨਾ ਕੁ ਚਿਰ ਹੋ ਗਿਆ ਖਰੀਦਿਆਂ ਨੂੰ?
ਇਹ ਵੱਧ ਤੋਂ ਵੱਧ ਤਿੰਨ ਤਿੰਨ ਮਹੀਨੇ, ਚਾਰ ਚਾਰ ਮਹੀਨੇ ਪੁਰਾਣੇ ਆ, ਇਸ ਗਰਮੀ ਦੀ ਸਟਾਰਟਿੰਗ 'ਚ ਹੀ ਖਰੀਦੇ ਬਸ।
ਅੱਛਾ, ਉਦੋਂ ਹੀ ਖਰੀਦੇ ਸੀ।
ਹਾਂਜੀ ਹਾਂਜੀ।
ਠੀਕ ਹੈ, ਮੇਰੇ ਖਿਆਲ 'ਚ ਜਿਹੜਾ ਇਹਦਾ ਮੈਨੂਫੈਕਚਰਿੰਗ ਡੇਟ ਵੀ ਚਾਰ ਪੱਚੀ ਕੇ ਕੁਛ।
ਬਸ ਕੁਛ ਆਏਂ ਤੁਹਾਨੂੰ ਦੱਸਿਆ ਜੀ, ਇਹ ਨਵੀਂ ਜਮਾ ਐਕਟੀ ਚਾਰ ਮਹੀਨੇ ਹੋਏ ਆ ਜੀ।
ਓਕੇ।
ਹਾਂਜੀ।
ਅੱਛਾ, ਇਹ ਇਹ ਕੀ ਭਾਅ 'ਚ ਦੇ ਦਾਂਗੇ ਤੁਹਾਨੂੰ?
ਇਹ ਆਪਾਂ ਹੀ ਕੀ ਹੈ ਨਾ ਲਿਆਂਦੇ ਤਾਂ ਜੀ ਵੇਖੋ ਮਹਿੰਗੇ ਪਏ ਸੀ, ਚਲੋ ਪੈਂਹਠ ਹਜ਼ਾਰ ਰੁਪਏ 'ਚ ਆਪਾਂ ਦੇ ਦਾਂਗੇ ਜੋੜਾ।
ਜੋੜਾ ਦੇ ਦਿਆਂਗੇ। ਠੀਕ ਹੈ। ਸੋ ਦੋਸਤੋ ਆਏ ਰੇਟ ਨਾਲੋਂ ਘੱਟ ਮਿਲਣਗੇ।
ਹਾਂਜੀ।
ਖੇਲਾਂ ਵੀ ਜਿਹੜੇ ਰੇਟ ਤੇ ਆਈਆਂ ਹੋਈਆਂ ਬਾਈ ਬਿੱਲ ਦੇਖ ਲੂਗਾ, ਉਦੋਂ ਤੁਹਾਨੂੰ ਘੱਟ ਕੇ ਮਿਲ ਜਾਣਗੀਆਂ, ਤੁਸੀਂ ਕੰਟੈਕਟ ਕਰ ਲਿਓ।
ਹਾਂ ਹਾਂ
ਇਹ ਤੋਂ ਇਲਾਵਾ ਇਸ ਸਾਈਡ ਤੇ ਮੇਰੇ ਖਿਆਲ 'ਚ ਚਾਰ ਵੱਛੀਆਂ ਹੈਗੀਆਂ ਵਹਿੜਾਂ। ਇਹਨਾਂ ਦੀ ਏ ਆਈ ਤਾਂ ਨਹੀਂ ਹੋਈ ਬਾਈ?
ਇੱਕ ਦੀ ਹੋਈ ਆ ਵਿੱਚੋਂ ਕਨਫਰਮ ਨਹੀਂ ਗਾ।
ਆ ਵੱਡੀ ਦੀ
ਹਾਂ,
ਹਾਂ, ਇਹਨੂੰ ਵੀਹ ਦਿਨ ਹੀ ਹੋਏ ਪਰਲੀ ਨੂੰ ਜੀ।
ਓਕੇ, ਏ ਆਈ ਹੋਈ ਵੀ ਹੈ ਪਰ ਕਨਫਰਮ ਨਹੀਂ ਪਰਲੀ ਵਹਿੜ। ਸਿੰਗ ਫੋਟਾਂ ਫੁੱਟੀਆਂ ਸੀ ਇਹਨਾਂ ਦੇ। ਇੱਧਰ ਵੱਛੀ ਇੱਕ ਹੋਰ ਖੜੀ, ਇਹਦੀ ਵੀ ਏ ਆਈ ਹਜੇ ਨਹੀਂ ਹੋਈ। ਛੋਟੇ ਬੱਚੇ ਦੋ ਹੋਰ ਹੈਗੇ ਆ।
ਹਾਂ,
ਇਹ ਕ੍ਰਾਸ ਬਰੀਡ ਹੈ। ਸਿੰਗ ਮੇਰੇ ਖਿਆਲ ਕਿਸੇ ਦੇ ਵੀ ਨਹੀਂ ਲਗਾਏ ਆਪਾਂ।
ਸਿੰਘ ਉਹਦੇ ਵੀ ਨਹੀਂ, ਉਹਦੇ ਵੀ ਦਾਗਣ ਵਾਲੀ ਆ ਜੀ।
ਸਿੰਗ ਦੋਸਤੋ ਇਹਨਾਂ ਦੇ ਦਾਗਣ ਵਾਲੇ ਹੀ ਹੈ। ਇੱਕ ਦੀ ਏ ਆਈ ਹੋਈ ਹੈ, ਦੂਜੀਆਂ ਦੀ ਏ ਆਈ ਨਹੀਂ ਆ, ਤਾਂ ਬੱਚੇ ਹੀ ਆ। ਖੈਰ ਇਹ ਚਾਰ ਵਹਿੜਾਂ ਵੀ ਬਾਈ ਵੇਚ ਦੂਗਾ। ਅੱਛਾ ਵੀਰ, ਜਿਹੜੇ ਲੋਕ ਹੈ ਇਹ ਕਿੰਨੇ ਹੈ ਗਿਣਤੀ ਦੇ ਵਿੱਚ?
ਇਹ ਚੌਦਾਂ ਜੀ ਵੀਰ ਜੀ।
ਚੌਦਾਂ ਲੋਕ ਹੈ।
ਹਾਂਜੀ।
ਠੀਕ ਹੈ। ਮੇਰੇ ਖਿਆਲ 'ਚ ਇਹ ਢਾਈ ਫੁੱਟ ਹੈ ਕਿ ਦੋ ਫੁੱਟ?
ਇਹ ਕੀ ਨਾ ਮੇਰੇ ਹਿਸਾਬ ਨਾਲ ਅੰਦਾਜ਼ਾ ਦੋ ਕੀ ਨਾ ਹੋਊਗਾ।
ਦੋਸਤੋ ਅੰਦਾਜ਼ਾ ਲਾ ਲਿਓ, ਸਾਹਮਣੇ ਪੈਪ ਹੈ, ਦੋ ਫੁੱਟਾਂ ਵਾਲਾ ਜੀ।
ਹਾਂਜੀ।
ਠੀਕ ਹੈ। ਅੱਛਾ ਇਹ ਕਿੰਨੇ? ਦਸ ਹੈ, ਦਸ ਲੋਕ ਹੈ ਦੋਸਤੋ। ਠੀਕ ਹੈ। ਅੱਛਾ ਦਸ ਲੋਕ ਹੈ ਇਹ, ਤੇ ਇਹ ਕਿੰਨੇ ਦਾ ਦੇ ਦਿਆਂਗੇ ਬਾਈ, ਕਿੰਨੇ ਦੇ ਦੇ ਦਿਆਂਗੇ ਬਣੇ ਤਾਂ ਨਹੀਂ?
ਇਹ ਬਾਈ ਕੀ ਨਾ ਹਜ਼ਾਰ ਰੁਪਏ ਪਰ ਪੀਸ ਦੇ ਦਾਂਗੇ ਆਪਾਂ।
ਜਾਣੀ ਦਸ ਹਜ਼ਾਰ ਦੇ ਦਸ।
ਦਸ ਹਜ਼ਾਰ ਦੇ ਦੇ ਦਾਂਗੇ। ਹਾਂਜੀ।
ਠੀਕ ਹੈ। ਸੋ ਦੋਸਤੋ ਇਹ ਤੁਹਾਡਾ ਫਾਇਦਾ ਇਹ ਹੋ ਜਾਣਾ ਵੀ ਨਵੇਂ ਦਾ ਰੇਟ ਨਾਲੋਂ ਘੱਟ ਕੇ ਮਿਲ ਜੂਗਾ। ਬਾਕੀ ਵੀਰ ਨਾਲ ਗੱਲਬਾਤ ਕਰ ਲਿਓ ਤੁਸੀਂ। ਕਿਊਬੀਕਲ ਦੋਸਤੋ ਦੱਸੇ ਸੀਗੇ ਤੇ ਉਹ ਤੁਸੀਂ ਦੇਖ ਲਓ ਉਵੇਂ ਹੀ ਪਏ ਆ, ਹਜੇ ਤਾਂ ਫਿੱਟ ਵੀ ਨਹੀਂ ਬਾਈ ਨੇ ਕੀਤੇ। ਇਹ ਕਿੰਨੇ ਆ ਬਾਈ?
ਇਹ ਅਠਾਈ ਆ ਜੀ।
ਅਠਾਈ। ਠੀਕ ਹੈ, ਅਠਾਈ ਕਿਊਬੀਕਲ ਆ ਦੋਸਤੋ, ਪਾਈਪਾਂ ਪਈਆਂ ਨਵੀਆਂ ਜਮਾ, ਤੇ ਆਏ ਰੇਟ ਨਾਲੋਂ ਘੱਟ ਰੇਟ ਤੇ ਦੇ ਦੇਣਗੇ ਬਾਈ ਹੋਰੀ। ਬਿੱਲ ਇਹਨਾਂ ਦਾ ਦੇਖਿਆ ਜਾਊਗਾ ਹਨਾ ਬਾਈ?
ਹਾਂਜੀ ਹਾਂਜੀ।
ਠੀਕ ਹੈ। ਸੋ ਬਿੱਲ ਦੇਖ ਕੇ ਆਏ ਰੇਟ ਨਾਲੋਂ ਘਟਾ ਕੇ ਲੈ ਲਓ, ਜੇ ਘਾਟਾ ਪੈਣਾ ਹੀ ਹੁੰਦਾ ਜਦੋਂ ਆਪਾਂ ਚੀਜ਼ ਕੋਈ ਰੀਸੇਲ ਕਰਦੇ ਹਾਂ, ਦੁਬਾਰਾ ਵੇਚਦੇ ਹਾਂ।
ਆਹ ਸਹੀ ਗੱਲ ਹੈ ਜੀ।
ਪਰ ਜਿਹਨੇ ਨਵੇਂ ਖਰੀਦਣੇ ਉਹ ਜ਼ਰੂਰ ਇੱਕ ਗੇੜਾ ਕੱਢ ਲਏ, ਕਿਉਂਕਿ ਤੁਸੀਂ ਧਿਆਨ 'ਚ ਰੱਖ ਲਿਓ ਵੀ ਤੁਹਾਨੂੰ ਇਹ ਨਵੇਂ ਕਿਊਬੀਕਲ ਜਿਹੜੇ ਨਵਿਆਂ ਨਾਲੋਂ ਘੱਟ ਕੀਮਤ 'ਚ ਮਿਲ ਜਾਣਗੇ, ਜਿਹੜੇ ਹਜੇ ਯੂਜ਼ ਵੀ ਨਹੀਂ ਕੀਤੇ। ਇੱਕ ਬਈ ਇੱਧਰ ਸਕੰਜਾ ਹੈ ਆਪਣੇ ਕੋਲ, ਗਾਵਾਂ ਚੱਕਣ ਵਾਲਾ ਹੈ ਨਾ, ਜਿਹੜੇ ਲੋੜ ਪਵੇ ਤਾਂ ਉਠਾਉਣ ਵਾਸਤੇ, ਇਹ ਇਹ ਵੀ ਦੇ ਦਿਆਂਗੇ।
ਹਾਂਜੀ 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 ਹਾਂਜੀ।
ਹੈ ਅੰਦਾਜ਼ਾ ਜਾਂ ਕਿੰਨੇ ਕੁ ਦਾ ਬਣਿਆ ਹੋਊ ਕਿ ਨਹੀਂ ਕੋਈ ਧਿਆਨ 'ਚ?
ਇਹ ਯਾਰ ਬਾਪੂ ਜੀ ਨੇ ਬਣਾਇਆ ਸੀ, ਇਹ ਬਣਿਆ ਤਾਂ ਵੈਸੇ ਜਿਵੇਂ ਆਪਾਂ ਕਹੀਏ ਡੇਅਰੀ ਵਾਲਾ ਤਾਂ ਨੀ, ਬ- ਬਣਿਆ ਬਹੁਤ ਵਧੀਆ, ਮਤਲਬ ਆ ਮੇਨ ਤਾਂ ਉਹਦਾ ਹੀ ਕੰਮ ਹੁੰਦਾ, ਤੁਹਾਨੂੰ ਪਤਾ ਹੀ ਆ ਜੀ ਪਿਛਲੇ ਦਾ।
ਹੂੰ ਜਾਣੀ ਉਹ ਆਪਦੇ ਤਰੀਕੇ ਨਾਲ ਬਣਾਇਆ ਹੋਇਆ।
ਹਾਂ, ਆਪਦੇ ਤਰੀਕੇ ਨਾਲ ਬਣਾਇਆ ਹੈ ਵੀ, ਬਣਿਆ ਬਹੁਤ ਹੈਵੀ ਬਣਿਆ।
ਠੀਕ
ਹਾਂ, ਲੋਹਾ ਬਹੁਤ ਆ।
ਠੀਕ ਹੈ, ਉਹ ਦੇ ਦਿਆਂਗੇ ਜੇ ਕੋਈ ਖਰੀਦਣਾ ਚਾਹਵੇ।
ਹਾਂ, ਖਰੀਦਣਾ ਚਾਹਵੇ ਤਾਂ ਕੋਈ ਨਹੀਂ, ਵਿੱਚ ਕਾਲ ਕਰ ਲੇ।
ਓਕੇ। ਸੋ ਦੋਸਤੋ ਇਹ ਇਹ ਸਾਰਾ ਕੁਝ ਵਿਕਰੀ ਵਾਸਤੇ ਸੀ, ਇਹ ਰਫਲੀ ਆਈਡੀਆ ਹੀ ਹੁੰਦਾ ਹੈ।
ਆ ਟੋਕਾ ਵੀ ਜੀ।
ਅੱਛਾ ਟੋਕਾ ਵੀ ਦੇ ਦੇਣਾ, ਇੰਜਨ ਵੀ ਹੈ ਨਾਲ?
ਹਾਂਜੀ। ਨਹੀਂ, ਟੋਕਾ ਕੱਲਾ।
ਕੱਲਾ ਟੋਕਾ। ਓਕੇ। ਸੋ ਇਹ ਕੱਲਾ ਟੋਕਾ ਵੀ ਬਾਈ ਕਹਿੰਦਾ ਦੇ ਦਿਆਂਗੇ ਜੇ ਕੋਈ ਵੀਰ ਖਰੀਦਣਾ ਚਾਹੁੰਦਾ ਸਿੰਡੀਕੇਟ।
ਹੈ ਤਾਂ ਕਿਉਂਕਿ ਲੋਹਾ ਆਪਾਂ ਨੂੰ ਪਤਾ ਬਾਹਰ ਪਿਆ ਗਲਣਾ ਸ਼ੁਰੂ ਹੋ ਜਾਂਦਾ।
ਇਹ ਤਾਂ ਯੂਜ਼ ਹੀ ਨਹੀਂ ਕੀਤਾ।
ਤੇ ਠੀਕ ਹੈ, ਸੋ ਇਵੇਂ ਹੀ ਤੁਸੀਂ ਗੇਅਰ ਵਾਲਾ ਲਿਜਾ ਸਕਦੇ ਹੋ, ਕੰਟੈਕਟ ਕਰ ਲਿਓ ਬਾਈ ਨਾਲ, ਸਾਰਾ ਕੁਝ ਵੇਚਣਾ ਹੀ ਹੈ।
ਹਾਂ, ਤੇ ਜਨਰੇਟਰ ਦਾ ਵੀ ਵੇਖ ਲਾਂਗੇ ਜੇ ਮੌਕੇ ਤੇ ਕੋਈ ਬਣ ਗਿਆ ਤਾਂ। ਲਾ ਦੇ ਤਰਪਾਲ ਜੀ ਕੁਛ ਉਹ ਤੇ ਵੇਖ।
ਜਨਰੇਟਰ ਕਿੰਨੇ ਕਿਲੋ ਵਾਟ ਦਾ?
ਇਹ ਕੀ ਨਾ ਪੰਜ ਵਾ ਨਾ ਸੱਤ ਵਾਟ ਦਾ ਹੀ ਸ਼ਾਇਦ, ਸੱਤ ਵਾਟ ਦਾ।
ਸੱਤ ਵਾਟ।
ਹਾਂਜੀ
ਠੀਕ ਹੈ, ਸੋ ਇਹ ਜਨਰੇਟਰ ਹੈ ਦੋਸਤੋ, ਪੀਟਰ ਨਾਲ ਫਿੱਟ ਕੀਤਾ ਹੋਇਆ, ਸੋ ਬੈਲਟ ਵਾਲਾ।
ਹਾਂਜੀ।
ਸੋ ਇਹ ਸਾਰਾ ਕੁਝ ਵਿਕਰੀ ਵਾਸਤੇ ਸੀ, ਐਡਰੈਸ ਤੁਹਾਨੂੰ ਦੱਸਿਆ ਹੋਇਆ, ਆ ਕੇ ਦੇਖਿਓ, ਕੋਲ ਖੜ ਕੇ ਸੌਦੇ ਕਰਿਓ। ਤੁਸੀਂ ਉਹਦੇ ਲਈ ਇੱਥੇ ਪਹੁੰਚਣਾ ਹੋਊਗਾ ਤੇ ਤਸੱਲੀ ਆਪ ਕਰਿਓ। ਧੰਨਵਾਦ।